ਅਸੀਂ ਸਾਰਿਆਂ ਦੀ ਮਦਦ ਨਹੀਂ ਕਰ ਸਕਦੇ, ਪਰ ਅਸੀਂ ਸਾਰੇ ਰਲ ਕੇ ਕਿਸੇ ਇੱਕ ਦੀ ਮਦਦ ਜ਼ਰੂਰ ਕਰ ਸਕਦੇ ਹਾਂ। ਅੱਜ ਇਹ ਮਲੇਰਕੋਟਲੇ ਤੋਂ ਸਪੈਸ਼ਲ ਮਦਦ ਲੈਣ ਆਏ ਨੇ। ਡਾਕਟਰ ਨੇ ਆ ਤੁਸੀਂ ਦੇਖ ਸਕਦੇ ਹੋ ਬਹੱਤਰ ਹਜ਼ਾਰ ਰੁਪਏ ਦੇ ਜਿਹੜੇ ਉਹ ਇੰਜੈਕਸ਼ਨ ਲਿਖ ਲਿਖ ਕੇ ਦੇਤੇ ਨੇ ਪੀਜੀਆਈ ਨੇ। ਮੈਂ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹ ਹੈ ਕਿ ਇਹਦੇ ਵਾਸਤੇ ਅਰਦਾਸ ਕਰਿਓ, ਕਿਉਂਕਿ ਜੋ ਕੰਮ ਕਈ ਵਾਰ ਦਵਾਈ ਨਹੀਂ ਕਰ ਸਕਦੀ, ਉਹ ਕੰਮ ਦੁਆ ਕਰ ਜਾਂਦੀ ਹੈ। ਹੁਣ ਦੇਖੋ, ਇਸ ਲਿਸਟ ਦੇ ਵਿੱਚ ਇੱਕ ਰਾਹੁਲ ਮੁੰਡਾ ਜਿਹੜਾ ਸੌ ਰੁਪਏ ਦੇ ਕੇ ਗਿਆ ਇਹਨੂੰ। ਹੁਣ ਸੌ ਰੁਪਿਆ ਇਹਨਾਂ ਦੇ ਵਾਸਤੇ ਤਾਂ ਵਰਦਾਨ ਹੈ ਨਾ, ਇੱਕ ਅੰਮ੍ਰਿਤ ਹੈ, ਕਿਉਂਕਿ ਬਾਈ ਜੀ ਉਹ ਦਸ ਦਸ ਰੁਪਏ, ਵੀਹ ਵੀਹ ਰੁਪਏ ਤੋਂ ਮੁਹਤਾਜ ਨੇ। ਆ ਵੀਡੀਓ ਸਿਰਫ ਤੁਹਾਨੂੰ ਘਰ ਬੈਠੇ ਇਹ ਮਹਿਸੂਸ ਕਰਾਉਣ ਲਈ ਕਿ ਪਰਮਾਤਮਾ ਦੇ ਬੇਸ਼ੁਕਰੇ ਨਾ ਬਣਿਆ ਕਰੋ। ਅੱਜ ਸਾਡੀ ਜਗ੍ਹਾ ਤੇ ਸਰਦਾਰ ਹਰਜੋਤ ਸਿੰਘ, ਸਾਡਾ ਛੋਟਾ ਭਰਾ, ਜਿਹਦੀ ਚੌਦਾਂ ਸਾਲ ਉਮਰ ਹੈ, ਨਾਲ ਇਹਦੇ ਬਾਪੂ ਜੀ, ਇਹ ਤਕਰੀਬਨ ਪਿਛਲੇ ਛੇ ਮਹੀਨਿਆਂ ਤੋਂ ਇੱਥੇ ਆ ਰਹੇ ਨੇ, ਛੇ ਮਹੀਨਿਆਂ ਤੋਂ ਮਦਦ ਲੈ ਰਹੇ ਨੇ। ਇਹ ਮੁੰਡੇ ਦੀ ਕਿਡਨੀਆਂ ਖਰਾਬ ਨੇ, ਇਲਾਜ ਕਰਾਉਣ ਜੋਗੇ ਪੈਸੇ ਨਹੀਂ, ਤੇ ਡਾਕਟਰ ਨੇ ਹੁਣ ਛੇ ਹਜ਼ਾਰ ਰੁਪਏ ਮਹੀਨੇ ਦੇ ਇੰਜੈਕਸ਼ਨ ਲਿਖਤੇ, ਜਿਹੜੇ ਲਗਾਤਾਰ ਛੇ ਮਹੀਨੇ ਲਿ- ਲੱਗਣੇ ਨੇ, ਤੇ ਬਹੱਤਰ ਹਜ਼ਾਰ ਰੁਪਏ ਦੇ ਇੰਜੈਕਸ਼ਨ ਨੇ। ਅੱਜ ਇਹ ਮਲੇਰਕੋਟਲੇ ਤੋਂ ਸਪੈਸ਼ਲ ਮਦਦ ਲੈਣ ਆਏ ਨੇ। ਡਾਕਟਰ ਨੇ ਆ ਤੁਸੀਂ ਦੇਖ ਸਕਦੇ ਹੋ ਬਹੱਤਰ ਹਜ਼ਾਰ ਰੁਪਏ ਦੇ ਜਿਹੜੇ ਉਹ ਇੰਜੈਕਸ਼ਨ ਲਿਖ ਲਿਖ ਕੇ ਦੇਤੇ ਨੇ ਪੀਜੀਆਈ ਨੇ, ਤੇ ਇਹਨਾਂ ਦੀ ਵੀ ਬਾਂਹ ਖਰਾਬ ਹੈ, ਮਿਸਤਰੀ ਦਾ ਕੰਮ ਕਰਦੇ ਸੀ। ਔਰ ਜਿਹੜੇ ਡੋਨਰ ਇਹਨਾਂ ਦੀ ਸੇਵਾ ਕਰਕੇ ਗਏ ਨੇ, ਤਜਿੰਦਰ ਸਿੰਘ ਜੀ, ਜੀਵਨ ਜੀ, ਲੱਕੀ ਜੀ, ਅੰਸ਼ ਜੀ, ਦਵਿੰਦਰ ਜੀ, ਗੁਰਸ਼ਰਨ ਜੀ, ਮਨਿੰਦਰ ਜੀ, ਰਾਹੁਲ ਜੀ, ਡਾਕਟਰ ਸੰਤ ਜੀ, ਰਮਨ ਜੀ, ਸਤੀਸ਼ ਜੀ, ਮਨਪ੍ਰੀਤ ਜੀ ਤੇ ਸਤੀਸ਼ ਜੀ। ਤਕਰੀਬਨ ਸੱਤਰ ਹਜ਼ਾਰ ਰੁਪਏ ਸੇਵਾ ਇਕੱਠੀ ਹੋਈ ਹੈ ਇਸ ਵੀਰ ਵਾਸਤੇ। ਮੈਂ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹ ਹੈ ਕਿ ਇਹਦੇ ਵਾਸਤੇ ਅਰਦਾਸ ਕਰਿਓ, ਕਿਉਂਕਿ ਜੋ ਕੰਮ ਕਈ ਵਾਰ ਦਵਾਈ ਨਹੀਂ ਕਰ ਸਕਦੀ, ਉਹ ਕੰਮ ਦੁਆ ਕਰ ਜਾਂਦੀ ਹੈ। ਤਾਂ ਇੱਥੇ ਮਰੀਜ਼ਾਂ ਨੂੰ ਦਵਾਈਆਂ ਦੇ ਨਾਲ ਨਾਲ ਦੁਆਵਾਂ ਦੀ ਬਹੁਤ ਲੋੜ ਹੈ। ਅਰਦਾਸ ਕਰਿਓ, ਸਰਬੱਤ ਦੇ ਭਲੇ ਲਈ ਦੁਆ ਕਰਿਓ, ਪ੍ਰਾਰਥਨਾ ਕਰਿਓ, ਪ੍ਰੇਅਰ ਕਰਿਓ, ਜਿਨ੍ਹਾਂ ਨੂੰ ਵੀ ਤੁਸੀਂ ਮੰਨਦੇ ਹੋ ਕਿ ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ, ਸਿਹਤਮੰਦ ਰੱਖੇ। ਔਰ ਪੈਸਿਆਂ ਪੱਖੋਂ ਜੇ ਤੁਸੀਂ ਇਹਨਾਂ ਦੀ ਹੈਲਪ ਕਰ ਸਕਦੇ ਹੋ ਤਾਂ ਜ਼ਰੂਰ ਕਰੋ। ਇਹ ਚੌਦਾਂ ਸਾਲ ਦਾ ਬੱਚਾ ਕਿਵੇਂ ਮੈਂਟਲੀ ਆਪਣੇ ਆਪ ਨੂੰ ਸਟੇਬਲ ਰੱਖਦਾ ਹੋਏਗਾ, ਕੀ ਲੜਾਈ ਲੜਦਾ ਹੋਏਗਾ, ਪੜ੍ਹਾਈ ਵੀ ਕਰ ਰਿਹਾ ਦਸਵੀਂ ਚ, ਨਾਲ ਇਹਦੇ ਪਿਤਾ ਜੀ ਮਲੇਰਕੋਟਲੇ, ਘਰ ਦੇ ਹਾਲਾਤ ਕਾਫੀ ਖਰਾਬ ਨੇ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਦੀ ਮਦਦ ਵਾਸਤੇ ਵੀ ਜ਼ਰੂਰ ਆਇਆ ਕਰੋ। ਇਹ ਤਾਂ ਇੱਕ ਮਰੀਜ਼ ਦੀ ਚਲੋ ਅਸੀਂ ਵੀਡੀਓ ਬਣਾ ਲਈ, ਪਰ ਰੋਜ਼ ਸੌ ਮਰੀਜ਼ ਇੱਥੇ ਮਦਦ ਲੈਣ ਲਈ ਆਉਂਦਾ। ਹਰ ਇੱਕ ਮਰੀਜ਼ ਦੀ ਆਪਣੀ ਆਪਣੀ ਇਕੱਲੇ ਇਕੱਲੇ ਦੀ ਕਹਾਣੀ ਹੈ। ਤੁਸੀਂ ਇੱਕ ਇੱਕ ਮਰੀਜ਼ ਤੋਂ ਜੇ ਸ਼ੁਰੂ ਕਰ ਦੋ ਤਾਂ ਮਰੀਜ਼ ਹੀ ਮਰੀਜ਼ ਨੇ। ਪਰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਾਡੇ ਐਦਾਂ ਦੀਆਂ ਵੀਡੀਓ ਸ਼ੇਅਰ ਵੀ ਘੱਟ ਹੁੰਦੀਆਂ ਨੇ, ਵਿਊ ਵੀ ਘੱਟ ਆਉਂਦੇ ਨੇ, ਜਿਹਦੇ ਨਾਲ ਲੋਕ ਦੇਖਦੇ ਘੱਟ ਨੇ, ਵਾਇਰਲ ਘੱਟ ਹੁੰਦੀ ਹੈ। ਤਾਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸੋ that ਇੱਦਾਂ ਦੀ ਵੀਡੀਓਜ਼ ਹੋਰ ਫੈਲਣ ਤੇ ਇਹਨਾਂ ਦੀ ਮਦਦ ਕਰਨ ਵਾਸਤੇ ਜਿਵੇਂ ਆਹ ਡੋਨਰ ਆਏ ਨੇ। ਹੁਣ ਦੇਖੋ, ਇਸ ਲਿਸਟ ਦੇ ਵਿੱਚ ਇੱਕ ਰਾਹੁਲ ਮੁੰਡਾ ਜਿਹੜਾ ਸੌ ਰੁਪਏ ਦੇ ਕੇ ਗਿਆ ਇਹਨੂੰ। ਹੁਣ ਸੌ ਰੁਪਿਆ ਇਹਨਾਂ ਦੇ ਵਾਸਤੇ ਤਾਂ ਇੱਕ ਵਰਦਾਨ ਹੈ ਨਾ, ਇੱਕ ਅੰਮ੍ਰਿਤ ਹੈ, ਕਿਉਂਕਿ ਬਾਈ ਜੀ ਉਹ ਦਸ ਦਸ ਰੁਪਏ, ਵੀਹ ਵੀਹ ਰੁਪਏ ਤੋਂ ਮੁਹਤਾਜ ਨੇ। ਤਾਂ ਕਈ ਵਾਰ ਅਸੀਂ ਸਾਰਿਆਂ ਦੀ ਮਦਦ ਨਹੀਂ ਕਰ ਸਕਦੇ, ਪਰ ਅਸੀਂ ਸਾਰੇ ਰਲ ਕੇ ਕਿਸੇ ਇੱਕ ਦੀ ਮਦਦ ਜ਼ਰੂਰ ਕਰ ਸਕਦੇ ਹਾਂ। ਤਾਂ ਇਹਨਾਂ ਵਾਸਤੇ ਅਰਦਾਸ ਕਰੀਏ, ਆਪਾਂ ਮਦਦ ਕਰੀਏ। ਮੈਂ ਬਹੁਤ ਧੰਨਵਾਦੀ ਹੋਊਂਗਾ ਤੁਹਾਡਾ ਜੇ ਤੁਸੀਂ ਇਹਨਾਂ ਦੀ ਮਦਦ ਲਈ ਅੱਗੇ ਆਉਂਗੇ। ਔਰ ਇੱਦਾਂ ਦੇ ਅਨੇਕਾਂ ਪਰਿਵਾਰ ਜਿਹੜੇ ਇੱਥੇ ਉਮੀਦ ਦੇ ਵਿੱਚ ਹੈਲਪ ਲੈਣ ਲਈ ਆਉਂਦੇ ਨੇ। ਮਾਡਲ ਟਾਊਨ ਲੁਧਿਆਣੇ, ਸ਼ਾਮੀ ਸੱਤ ਤੋਂ ਨੌਂ, ਬਿਨ ਨਾਗਾ, ਤਿੰਨ ਸੌ ਪੈਂਹਠ ਦਿਨ ਸਾਡੀ ਟੀਮ ਇੱਥੇ ਮਿਲਦੀ ਹੈ। ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਮੈਂ ਬੋਲ ਵੀ ਦਿੰਦਾ, ਛਿਆਨਵੇਂ ਅਠਾਸੀ ਜ਼ੀਰੋ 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 ਚੁਹੱਤਰ, ਸੱਤ ਅੱਠ ਅੱਠ ਨੌਂ ਇੱਕ ਛੇ ਅੱਠ ਅੱਠ ਚਾਰ ਨੌਂ। ਜੇ ਤੁਹਾਡੇ ਚੋਂ ਕੋਈ ਵੀ ਵੀਰ ਇਹਨਾਂ ਲੋੜਵੰਦ ਮਰੀਜ਼ਾਂ ਦੀ ਮਦਦ ਕਰਨਾ ਚਾਹੁੰਦਾ ਹੈ ਤਾਂ ਸਾਨੂੰ ਕਾਲ ਕਰ ਲਵੇ, WhatsApp ਕਰ ਲਵੇ ਜਾਂ ਸਿੱਧਾ ਆ ਕੇ ਮਿਲ ਲਵੇ। ਜਿਵੇਂ ਇਹਨਾਂ ਨੂੰ ਕਿੱਥੇ ਤੁਹਾਡੀ ਮਾਇਆ ਜਿਹੜੀ ਇਕੱਠੀ ਹੋਈ, ਕੱਢਿਓ ਸਾਰੀ।
ਹੁਣ ਜਿੰਨੇ ਵੀ ਡੋਨਰ ਇਹਨਾਂ ਨੂੰ ਮਾਇਆ ਦੇ ਕੇ ਗਏ ਨੇ, ਤੁਸੀਂ ਦੇਖ ਸਕਦੇ ਹੋ ਸਾਰੀ ਦੀ ਸਾਰੀ ਮਾਇਆ ਜਿਹੜੀ ਇਸ ਪਰਿਵਾਰ ਦੇ ਹੱਥ ਦੇ ਵਿੱਚ ਦੇ ਕੇ ਗਏ ਨੇ। ਜਿਹਦੀ ਸੌ ਰੁਪਏ ਸੇਵਾ ਸੀ, ਉਹ ਵੀ ਇਹਨਾਂ ਨੂੰ ਹੱਥ 'ਚ ਦੇ ਕੇ ਗਿਆ, ਤੁਸੀਂ ਦੇਖ ਸਕਦੇ ਹੋ। ਜਿਹਦੀ ਪੰਜ ਸੌ ਰੁਪਏ ਸੇਵਾ ਸੀ, ਉਹ ਵੀ ਦੇ ਕੇ ਗਿਆ, ਪੰਜ ਹਜ਼ਾਰ ਰੁਪਏ ਸੇਵਾ ਵੀ ਦੇ ਕੇ ਗਿਆ। ਇਹ ਦੁਨੀਆ ਦੀ ਪਹਿਲੀ ਇਕਲੌਤੀ ਐਨਜੀਓ ਹੈ ਜਿਹੜੀ ਡੋਨਰ ਨੂੰ ਮਰੀਜ਼ ਮੂਹਰੇ ਕਰ ਦਿੰਦੀ ਹੈ। ਤਾਂ ਸਾਡੇ ਕੋਲ ਰੋਜ਼ ਤਕਰੀਬਨ ਲੱਖਾਂ ਦੀ ਦਵਾਈ ਜਿਹੜੀ ਜਾਂਦੀ ਆ ਮਰੀਜ਼ਾਂ ਲਈ ਤੁਹਾਡੇ ਸਹਿਯੋਗ ਨਾਲ, ਤੇ ਤੁਸੀਂ ਉਹ ਹੀ ਕਰ ਰਹੇ ਹੋ। ਮੇਰੀ ਕੋਈ ਔਕਾਤ ਨਹੀਂ, ਅੱਗੇ ਆਓ। ਬੜੀ ਉਮੀਦਾਂ ਨਾਲ ਲੋਕ ਇੱਥੇ ਹੈਲਪ ਲੈਣ ਲਈ ਆਉਂਦੇ ਨੇ। ਪਿਛਲੇ ਛੇ ਮਹੀਨਿਆਂ ਤੋਂ ਤਕਰੀਬਨ ਇਹ ਪਰਿਵਾਰ ਹੈਲਪ ਲੈ ਰਿਹਾ। ਅੱਗੇ ਵੀ ਅਗਰ ਇਸ ਪਰਿਵਾਰ ਦੀ ਤੁਸੀਂ ਚਾਹੁੰਦੇ ਹੋ ਹੈਲਪ ਹੁੰਦੀ ਰਹੇ, ਦਵਾਈਆਂ ਆਉਂਦੀਆਂ ਰਹਿਣ, ਤਾਂ ਇਸ ਵੀਡੀਓ ਨੂੰ ਸ਼ੇਅਰ ਕਰੋ, ਅਰਦਾਸ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਅੱਗੇ ਮਦਦ ਕਰਨ ਲਈ ਜ਼ਰੂਰ ਆਓ। ਤੁਹਾਡੇ ਕੋਲ ਕੋਈ ਮਰੀਜ਼ ਹੈ, ਸਾਨੂੰ ਜ਼ਰੂਰ ਸੇਵਾ ਦਾ ਮੌਕਾ ਦਿਓ। ਜਿਹੜੇ ਆਹ ਮਰੀਜ਼ ਨੇ, ਇਹਨਾਂ ਦੀ ਸੇਵਾ ਲਈ ਤੁਸੀਂ ਜ਼ਰੂਰ ਆਓ। ਸੌ, ਪੰਜਾਹ, ਪੰਜ ਸੌ, ਕੋਈ ਸ਼ਰਮ ਨਾ ਕਰੋ, ਜਿੰਨੀ ਜੇਬ ਪੁੱਗਦੀ ਹੈ ਤੁਸੀਂ ਸੇਵਾ ਕਰੋ। ਸਾਨੂੰ ਫੋਨ ਕਰੋ, ਆ ਕੇ ਮਿਲੋ, ਵੀਡੀਓ ਸ਼ੇਅਰ ਕਰੋ। ਜੇ ਤੁਹਾਡੇ ਕੋਲ ਕੋਈ ਮਰੀਜ਼ ਹੈ, ਸਾਨੂੰ ਦੱਸੋ। ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।